ਤੇ ਕਿਵੇਂ ਲੱਗੀ ਤੁਹਾਨੂੰ ਆਵਾਜ਼, ਕਿਵੇਂ ਲੱਗੀ?
ਆਵਾਜ਼ ਬਹੁਤ ਵਧੀਆ ਹੈ, ਬਹੁਤ ਵਧੀਆ ਬੇਸ ਹੈ ਜੀ।
ਅੱਛਾ।
ਪੂਰਾ ਸਿਰਾ ਲੱਗਿਆ ਪਿਆ, ਹਾਂਜੀ।
ਸਿਰਾ ਲੱਗਿਆ ਪਿਆ?
ਜਮਾਂ ਜੀ।
ਠੀਕ ਆ ਬਾਈ। ਬਾਈ ਕਹਿੰਦਾ ਪੂਰਾ ਸਿਰਾ ਲੱਗਿਆ ਪਿਆ, ਪੂਰੀ ਸਿਰਾ ਬੇਸ ਹੈ। ਤੇ ਜੇ ਤੁਸੀਂ ਵੀ ਇਹ ਸੈੱਟ ਲਵਾਉਣਾ ਚਾਹੁੰਦੇ ਹੋ ਤਾਂ ਆਪਣੇ ਨਾਲ ਕਨੈਕਟ ਕਰ ਸਕਦੇ ਹੋ, ਸਕਰੀਨ ਤੇ ਨੰਬਰ ਚੱਲੀ ਜਾਂਦਾ ਬਾਈ ਨੂੰ। ਬਾਈ ਆਪਣੇ ਕੋਲੇ ਉਹ ਕੰਮ ਨਹੀਂ ਹੈਗਾ ਬਾਈ ਲਾਰਿਆਂ ਵਾਲਾ ਵੀ ਤੁਹਾਨੂੰ 5 ਦਿਨ ਦੇ ਤੇ ਵੀ 10ਵੇਂ ਦਿਨ ਸੈੱਟ ਲੱਗੂਗਾ। ਪੰਜਵੇਂ ਦਿਨ ਹਰ ਹਾਲਤ ਦੇ ਵਿੱਚ ਸੈੱਟ ਅਸੀਂ ਜਿਹੜੇ ਵੀ ਟਾਈਮ ਦੇਤਾ ਅਗਲੇ ਨੂੰ, 5 ਦਿਨ ਦੇ ਤੇ, 6 ਦਿਨ ਦੇ ਤੇ, ਹਫਤਾ ਦੇਤਾ, ਉਸ ਦਿਨ ਅਸੀਂ ਸੈੱਟ ਉਹ ਦੇਣਾ ਹੀ ਹੁੰਦਾ। ਦੋਸਤੋ ਸਤਿ ਸ੍ਰੀ ਅਕਾਲ, ਆਸ ਕਰਦੇ ਹਾਂ ਠੀਕ ਠਾਕ ਹੋਵੋਗੇ ਨਾ। ਅੱਜ ਬਾਈ ਆਪਣੇ ਕੋਲੇ ਟਰੈਕਟਰ ਆਇਆ ਹੈਗਾ ਫਾਰਮ ਟਰੈਕ। ਕਿਹੜੇ ਪਿੰਡੋਂ ਆਇਆ ਤੇ ਕਿਹੜਾ ਸੈੱਟ ਲਵਾਇਆ ਬਾਈ ਨੇ ਤੇ ਕਿੰਨਾ ਟਾਈਮ ਹੋ ਗਿਆ ਸੀ ਬੁੱਕ ਕਰਵਾਏ ਨੂੰ ਤੇ ਕੀ ਗੱਲਬਾਤ ਆ ਬਾਈ ਦੀ, ਅੱਜ ਵੀ ਉਹ ਲੈਨੇ ਆਪਾਂ। ਤੇ ਬਾਕੀ ਪਹਿਲਾਂ ਆਪਾਂ ਤੁਹਾਨੂੰ ਦਿਖਾ ਦਈਏ ਸੈੱਟ ਹਨਾ, ਤੇ ਉਸ ਤੋਂ ਪਹਿਲਾਂ ਤੁਸੀਂ ਕਰ ਦਿਓ ਲਾਈਕ ਔਰ ਸ਼ੇਅਰ। ਜਿਹਨੇ ਵੀ ਚੈਨਲ ਆਪਣਾ ਫੋਲੋ ਨਹੀਂ ਕਰਿਆ, ਫੋਲੋ ਜ਼ਰੂਰ ਕਰ ਲਿਓ। ਬੂਟੇ ਦਿਖਾ ਦੇ। ਇਹ ਬਾਈ ਨੇ ਬਾਈ 16 ਇੰਚੀ ਸੈੱਟ ਲਵਾਇਆ ਹੈਗਾ 5-2 ਵਾਲਾ, ਦੋ ਸਬਵੂਫਰ ਇਹਦੇ ਵਿੱਚ, 16 ਇੰਚੀ ਫੁੱਲ ਬੇਸ ਹੈ, 6 ਇੰਚੀ ਸਪੀਕਰ ਪੰਜ ਨੇ, ਪੂਰੀ ਕਲੀਅਰਟੀ ਆਵਾਜ਼ ਹੈ। ਤੇ ਬਾਕੀ ਬੈਕ ਸਾਈਡ ਦੇ ਉੱਤੇ ਬਾਈ ਨੇ ਲਵਾਇਆ ਲੋਗੋ, ਸਿੱਧੂ ਮੂਸੇ ਵਾਲੇ ਵੀਰ ਦੀ ਲਵਾਈ ਆ ਫੋਟੋ। ਤੇ ਆਪਾਂ ਥੋੜ੍ਹਾ ਜਿਹਾ ਤੁਹਾਨੂੰ ਇਹ ਪਲੇ ਵੀ ਕਰਕੇ ਦਿਖਾਵਾਂਗੇ, ਜ਼ਿਆਦੇ ਤਾਂ ਨਹੀਂ ਕਿਉਂਕਿ ਕਾਪੀਰਾਈਟ ਆ ਜਾਂਦਾ ਨਾ ਵੀਡੀਓ ਦੇ ਵਿੱਚ। ਤੇ ਬਾਈ
ਦਿਲ ਟੁੱਟਣੋਂ ਬਾਅਦ ਪਤਾ ਲੱਗਿਆ ਕਿ ਦਿਲ ਸਾਲਾ ਖੱਬੇ ਪਾਸੇ ਹੁੰਦਾ ਹੈ। ਦਿਲ ਟੁੱਟਣੋਂ ਬਾਅਦ ਪਤਾ ਲੱਗਿਆ।
ਆ ਬਾਈ ਤੁਸੀਂ ਫਰੇਮ ਚੱਲਦਾ ਦੇਖਿਆ ਹੋਊਗਾ ਨਾ, ਇਹ ਡਾਊਨ ਸੀਲਿੰਗ ਕਰੀ ਹੋਈ ਆ ਚਾਰੇ ਪਾਸੇ, ਇਹ ਹਾਫ ਫਰੇਮ ਵੱਜਦਾ। ਇੱਧਰਲੇ ਸਾਈਡ ਦੇ ਉੱਤੇ ਆਪਣਾ ਲੋਗੋ ਲੱਗਿਆ ਹੋਇਆ, 6 ਵਾਲਾ ਲੱਗਿਆ ਹੋਇਆ ਇਹਦੇ ਨਾਲ ਮੋਨੋ ਟੂਲ ਲੱਗ ਕੇ ਪੱਤੀਆਂ, 16 GB ਬਾਈ ਨੂੰ ਦਿੱਤੀ ਆ ਪੈਨ ਡਰਾਈਵ, A to Z ਆਪਾਂ ਸਾਰੀ ਜੂ ਦੀ ਫਿਟਿੰਗ ਕਰਕੇ ਬਾਈ ਨੂੰ ਦਿੱਤੀ ਹੈਗੀ। ਤੇ ਬਾਕੀ ਆਪਾਂ ਬਾਈ ਨਾਲ ਗੱਲਬਾਤ ਤੁਹਾਡੀ ਕਰਾ ਦਿੰਦੇ ਹਾਂ ਹਨਾ। ਤੇ ਕਿਹੜੇ ਪਿੰਡੋਂ ਆਇਆ ਬਾਈ, ਕੀ ਬਾਈ ਦਾ ਨਾਮ ਹੈ, ਕਿਵੇਂ ਲੱਗੀ ਬਾਈ ਨੂੰ ਆਵਾਜ਼। ਬਾਹਰ ਟਰੈਕਟਰ ਲੈ ਗਏ ਸੀਗੇ, ਚਲਾ ਕੇ ਦੇਖ ਕੇ ਆਏ ਨੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਬਾਈ ਆਪਣਾ?
ਗੁਰਪਿਆਰ ਸਿੰਘ ਜੀ।
ਗੁਰਪਿਆਰ ਸਿੰਘ। ਤੇ ਪਿੰਡ ਕਿਹੜਾ ਬਾਈ?
ਦਾਨੇ ਵਾਲੀ।
ਦਾਨੇ ਵਾਲਾ, ਠੀਕ ਹੈ ਬਾਈ। ਕੈ ਕੁ ਦਿਨ ਹੋ ਗਏ ਸੀ ਬਾਈ ਬੁੱਕ ਕਰਵਾ ਕੇ ਗਿਆ ਨੂੰ?
ਹੋ ਗਏ ਜੀ 5 ਦਿਨ ਹੋ ਗਏ ਜੀ ਅੱਜ।
5 ਦਿਨ ਹੋ ਗਏ, ਪੰਜਵਾਂ ਦਿਨ। ਤੇ ਤੁਹਾਨੂੰ ਪੰਜਵਾਂ ਦਿਨ ਹੀ ਦਿੱਤਾ ਸੀਗਾ, ਅੱਜ ਦਾ ਦਿਨ ਹੀ ਦਿੱਤਾ ਸੀ?
ਪੰਜਵਾਂ। ਹਾਂ ਹਾਂ, ਅੱਜ ਦਾ ਦਿਨ ਦਿੱਤਾ ਸੀਗਾ ਜੀ। ਕਹਿੰਦੇ ਸ਼ਾਮ ਜੀ ਨੂੰ ਆ ਜੀ, ਲਵਾ ਦਾਂਗੇ।
ਅੱਛਾ, ਠੀਕ ਹੈ। ਬਾਈ ਨੂੰ ਬਾਈ ਆਪਣੇ ਕੋਲੇ ਉਹ ਕੰਮ ਨਹੀਂ ਹੈਗਾ ਬਾਈ ਲਾਰਿਆਂ ਵਾਲਾ ਵੀ ਤੁਹਾਨੂੰ 5 ਦਿਨ ਦੇ ਤੇ ਵੀ 10ਵੇਂ ਦਿਨ ਸੈੱਟ ਲੱਗੂਗਾ। ਪੰਜਵੇਂ ਦਿਨ ਹਰ ਹਾਲਤ ਦੇ ਵਿੱਚ ਸੈੱਟ ਅਸੀਂ ਜਿਹੜੇ ਵੀ ਟਾਈਮ ਦੇਤਾ ਅਗਲੇ ਨੂੰ, 5 ਦਿਨ ਦੇ ਤੇ, 6 ਦਿਨ ਦੇ ਤੇ, ਹਫਤਾ ਦੇਤਾ, ਉਸ ਦਿਨ ਅਸੀਂ ਸੈੱਟ ਉਹ ਦੇਣਾ ਹੀ ਹੁੰਦਾ। ਤੇ ਤਾਂ ਕਰਕੇ ਬਾਈ ਨੂੰ ਅੱਜ ਪੰਜਵਾਂ ਦਿਨ ਦਿੱਤਾ ਸੀਗਾ ਤੇ ਅੱਜ ਬਾਈ ਸੈੱਟ ਲਵਾਉਣ ਵਾਸਤੇ ਥੋੜ੍ਹਾ ਜਿਹਾ ਹੋ ਤਾਂ ਗਿਆ ਹਨੇਰਾ ਸਾਡੇ ਕੋਲੋਂ, ਤੇ ਉਹਦੇ ਵਾਸਤੇ ਮਾਫੀ ਮੰਗਦੇ ਹਾਂ। ਤੇ ਬਾਕੀ ਬਾਈ ਨੇ ਬਾਈ ਚਲਾ ਕੇ ਦੇਖਿਆ ਤੁਸੀਂ ਸੈੱਟ ਇਹ, ਤੇ ਕਿਵੇਂ ਲੱਗੀ ਤੁਹਾਨੂੰ ਆਵਾਜ਼, ਕਿਵੇਂ ਲੱਗੀ?
ਆਵਾਜ਼ ਬਹੁਤ ਵਧੀਆ ਹੈ, ਬਹੁਤ ਵਧੀਆ ਬੇਸ ਹੈ ਜੀ।
ਅੱਛਾ।
ਪੂਰਾ ਸਿਰਾ ਲੱਗਿਆ ਪਿਆ, ਹਾਂਜੀ।
ਸਿਰਾ ਲੱਗਿਆ ਪਿਆ?
ਜਮਾਂ ਜੀ।
ਠੀਕ ਆ ਬਾਈ। ਬਾਈ ਕਹਿੰਦਾ ਪੂਰਾ ਸਿਰਾ ਲੱਗਿਆ ਪਿਆ, ਪੂਰੀ ਸਿਰਾ ਬੇਸ ਹੈ। ਤੇ ਜੇ ਤੁਸੀਂ ਵੀ ਇਹ ਸੈੱਟ ਲਵਾਉਣਾ ਚਾਹੁੰਦੇ ਹੋ ਤਾਂ ਆਪਣੇ ਨਾਲ ਕਨੈਕਟ ਕਰ ਸਕਦੇ ਹੋ, ਸਕਰੀਨ ਤੇ ਨੰਬਰ ਚੱਲੀ ਜਾਂਦਾ, ਬੁਕਿੰਗ ਕਰਵਾ ਸਕਦੇ ਹੋ।
ਤੇ ਜਿਹੜੇ ਵੀ ਵੀਰ ਆਪਣੇ ਕੋਲੋਂ ਪਹਿਲਾਂ ਸੈੱਟ ਲਵਾ ਕੇ ਲੈ ਗਏ, ਉਹ ਸਾਨੂੰ ਥੋੜਾ ਜਿਹਾ ਦੱਸ ਦਿਆ ਕਰਨ ਵੀ ਸੈੱਟ ਓਕੇ ਚੱਲਦੇ ਨੇ ਜਾਂ ਕੋਈ ਪ੍ਰੋਬਲਮ ਹੈਗੀ, ਤਾਂ ਕਿ ਅਸੀਂ ਉਹ ਫਾਲਟ ਦੂਰ ਕਰ ਸਕੀਏ। ਤੇ ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ।